ਜੀ ਸਤਿ ਸ਼੍ਰੀ ਅਕਾਲ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਕਿ ਆਪਾਂ ਵੀ ਵਧੀਆ ਵਾਂ। ਬਸ ਇੱਥੇ ਸਵੇਰ ਸਵੇਰ ਦਾ ਟਾਈਮ ਸੀਗਾ ਅਤੇ ਅੱਜ ਹੈਗਾ ਸੀਗਾ ਮਤਲਬ ਅੱਠਵਾਂ ਨਰਾਤਾ, ਜੋਤਾਂ ਹੀ ਅੱਜ ਮਾਤਾ ਦੇਵੀ ਮਾਤਾ ਦੀਆਂ ਜੋਤਾਂ ਸੀ। ਅਤੇ ਬਸ ਇੱਥੇ ਮੈਂ ਰਾਤ ਸਾਰੀ ਤਿਆਰੀ ਤਿਊਰੀ ਕਰ ਲਈ ਸੀ। ਮਤਲਬ ਮੈਨੂੰ ਇਹ ਕਹਿੰਦੇ ਕਿ ਸਵੇਰੇ ਜੋਤ ਜਗਾ ਲਾਂਗੇ, ਮੈਂ ਕਿਹਾ ਠੀਕ ਆ। ਅਤੇ ਬਸ ਇੱਥੇ ਨਹਾ ਨੂਹ ਲਿਆ ਵਾ ਅਤੇ ਮੈਂ ਡਈ ਹਾਂ ਆਟਾ ਗੁੰਨਣ। ਅਤੇ ਕੁੱਕਰ 'ਚ ਨਾ ਮੈਨੂੰ ਰਾਤੀ ਚੇਤਾ ਭੁੱਲ ਗਿਆ ਸੀਗਾ ਚਨੇ ਭੇਣ ਦਾ, ਅਤੇ ਉਹ ਮੈਂ ਸਵੇਰੇ ਉੱਠ ਕੇ ਨਾ 5 ਵਜੇ 'ਤੇ ਕੁੱਕਰ ਦੇ ਵਿੱਚ ਵਿਸ਼ਲਾਂ ਜਿਹੜੀਆਂ ਮਰਾ ਲਈਆਂ ਵਾ। ਅਤੇ ਇੱਥੇ ਆਟਾ ਗੁੰਨਣ ਡਈ ਸੀਗੀ, ਵਿਸ਼ਲਾਂ ਮਰਾ ਲਈਆਂ ਕੁੱਕਰ 'ਚ। ਅਤੇ ਬੱਚਿਆਂ ਨੇ ਅੱਜ ਇੱਕ ਘੰਟਾ ਬੱਸ ਲੇਟ ਵਾ, ਬੱਚਿਆਂ ਨੇ ਲੇਟ ਜਾਣਾ ਵਾ ਇੱਕ ਘੰਟਾ ਪੂਰਾ, ਮਤਲਬ 7:15 ਜਾਂਦੇ ਅਤੇ 8:15 ਜਾਣਾ, ਜੋਤਾਂ ਦਾ ਕਰਕੇ ਮਤਲਬ ਲੇਟ ਵਾ। ਅਤੇ ਛੁੱਟੀ ਇਹਨਾਂ ਨੂੰ ਬੁੱਧਵਾਰ ਦੀ ਸੀਗੀ ਛੁੱਟੀ। ਅਤੇ ਇਹ ਮੰਗਲਵਾਰ ਦੀ ਵੀਡੀਓ ਵਾ ਅਤੇ ਇਸ ਕਰਕੇ ਮੈਂ ਲੱਗੀ ਸਹਿਜੇ ਸਹਿਜੇ ਆਪਣਾ ਡਈ ਹਾਂ ਕੰਮ ਕਰਨ ਇੱਧਰ। ਅਤੇ ਅਜੇ ਤਿੰਨੋਂ ਜਾਣੇ ਸੁੱਤੇ ਆ, ਬੱਚੇ ਵੀ ਅਤੇ ਮਨਮੀਤ ਦੇ ਪਾਪਾ ਵੀ ਸੁੱਤੇ ਆ। ਅਤੇ ਮੈਂ ਇੱਥੇ ਆਟਾ ਗੁੰਨ ਕੇ ਅਤੇ ਉਸ ਤੋਂ ਬਾਅਦ ਮਤਲਬ ਚਨੇ ਵੇਖੇ ਅਤੇ ਫਿਰ ਖੀਰ ਜਿਹੜੀ ਰੱਖੀ ਬਣਾਉਣ ਵਾਸਤੇ। ਹਾਂਜੀ, ਆਟਾ ਗੁੰਨ ਕੇ ਅਤੇ ਨਾਲ ਦੀ ਨਾਲ ਹੀ ਮੈਂ ਖੀਰ ਜਿਹੜੀ ਇੱਕ ਸਾਈਡ 'ਤੇ ਰੱਖੀ ਸੀਗੀ ਕਿ ਖੀਰ ਜਿਹੜੀ ਬਣ ਜੂਗੀ। ਅਤੇ ਆਟਾ ਮੈਂ ਗੁੰਨ ਲਿਆ ਵਾ ਉੱਧਰ ਅਤੇ ਇੱਧਰ ਮੈਂ ਰੱਖੀ ਆ ਉਹਦੇ 'ਤੇ ਖੀਰ ਅਤੇ ਚਨੇ ਆ। ਅਤੇ ਚਨੇ ਵੀ ਹੁਣ ਕਿੰਨੇ ਕੁ ਮਤਲਬ ਗਲ ਗਏ ਆ ਜਾਂ ਨਹੀਂ। ਅਤੇ ਚਨੇ ਥੋੜ੍ਹੇ ਜਿਹੇ ਸੀ ਕਿ ਮੈਂ ਥੋੜ੍ਹੇ ਮਤਲਬ ਕੀਤੇ ਸੀਗੇ, ਉਬਾਲੇ ਸੀਗੇ। ਮੈਂ ਕਿਹਾ ਚੱਲ ਥੋੜ੍ਹੇ ਜਿਹੇ ਪਾਉਣੇ ਆ ਪ੍ਰਸ਼ਾਦ 'ਚ ਹੀ। ਅਤੇ ਮੈਂ ਥੋੜ੍ਹੇ ਜਿਹੇ ਚਣੇ ਜਿਹੜੇ ਉਬਾਲੇ ਸੀਗੇ ਅਤੇ ਮੈਂ ਕਿਹਾ ਸੀਗਾ ਕਿ ਮਤਲਬ ਸਿਰਫ ਪ੍ਰਸ਼ਾਦ 'ਚ ਹੀ ਪਾਉਣੇ ਆ ਆਪਾਂ, ਕਿ ਭੰਬੂਰ ਬਣਾ ਕੇ ਪ੍ਰਸ਼ਾਦ 'ਚ ਪਾ ਦੂੰਗੀ ਤੜਕਾ ਲਾ ਕੇ। ਅਤੇ ਬਸ ਇੱਥੇ ਮੈਂ ਕੜਾਹੀ ਰੱਖਤੀ ਸੀਗੀ ਅਤੇ ਪਰ ਮੈਂ ਕੜਾਹੀ ਦੇ ਵਿੱਚ ਨਹੀਂ ਹੀ ਮਤਲਬ ਕੀ ਕੀਤਾ, ਤੜਕਾ ਲਾਇਆ, ਮੈਂ ਕੁੱਕਰ 'ਚ ਲਾ ਲਿਆ ਸੀ। ਅਤੇ ਚਨੇ ਥੋੜ੍ਹਿਆਂ ਨੂੰ ਮਤਲਬ ਇੱਕ ਅੱਧੀ ਹੈਗੀ ਵਿਸ਼ਲ ਦੀ ਹੋਰ ਲੋੜ, ਫਿਰ ਮੈਂ ਤੜਕਾ ਲਾ ਕੇ ਅਤੇ ਕੁੱਕਰ 'ਚ ਨਾਲ ਹੀ ਇੱਕ ਦੋ ਵਿਸ਼ਲਾਂ ਹੋਰ ਮਰਵਾਈਆਂ, ਫਿਰ ਐਨ ਬੜੇ ਸੋਹਣੇ ਸੋਫਟ ਹੋ ਗਏ ਸੀਗੇ। ਉਸ ਤਰ੍ਹਾਂ ਥੋੜ੍ਹੇ ਜਿਹੇ ਹਾਰਡ ਸੀਗੇ, ਕਰੜੇ ਜਿਹੇ ਮਤਲਬ ਕਿ ਥੋੜ੍ਹੀ ਜਿਹੀ ਵਿਸ਼ਲ ਦੀ ਲੋੜ ਸੀਗੀ। ਅਤੇ ਇੱਥੇ ਸਵੇਰੇ ਸਵੇਰੇ ਨਾਲੇ ਤੇ ਫੋਨ ਆ ਗਏ ਸ਼ਾਇਦ ਕਿਸੇ ਦਾ, ਅਤੇ ਉਹ ਮੈਂ ਮਤਲਬ ਚੁੱਕ ਵੇਖਣ ਡਈ ਕਿ ਕਿਹਦਾ ਆ ਗਿਆ, ਉਹਨਾਂ ਨਾਲ ਗੱਲ ਗੁੱਲ ਕਰਨ ਡਈ ਸੀਗੀ। ਅਤੇ ਹੁਣ ਮੈਂ ਨਾ ਕੁੱਕਰ ਰੱਖ ਕੇ ਅਤੇ ਮੈਂ ਜਿਹੜਾ ਫੋਨ ਆਉਣ ਡੇ ਅਤੇ ਮੈਂ ਫੋਨ 'ਤੇ ਗੱਲ ਕਰਨ ਡਈ ਸੀਗੀ। ਅਤੇ ਪਹਿਲਾਂ ਮੈਂ ਕੜਾਹੀ 'ਚ ਲੱਗੀ ਲਾਉਣ ਤੜਕਾ ਅਤੇ ਫਿਰ ਮੈਂ ਕਿਹਾ ਨਹੀਂ, ਕੁੱਕਰ ਦੇ ਵਿੱਚ ਲਾ ਦੇਣੀ ਹੈ। ਅਤੇ ਨਾਲ ਮੈਂ ਕੁੱਕਰ ਦੇ ਵਿੱਚ ਫਿਰ ਤੜਕਾ ਜਿਹੜਾ ਲਾ ਦਿੱਤਾ ਸੀ ਅਤੇ ਇੱਧਰਲੀ ਸਾਈਡ 'ਤੇ ਰੱਖੀ ਸੀਗੀ ਚਾਹ, ਉਹ ਸੋਰੀ, ਖੀਰ ਬਣਦੀ ਪਈ ਸੀਗੀ। ਅਤੇ ਨਾਲ ਹੀ ਹੁਣ ਕੜਾਹੀ ਦੇ ਵਿੱਚ ਮੈਂ ਜਿਹੜਾ ਪ੍ਰਸ਼ਾਦ ਬਣਾ ਲੂੰਗੀ ਕਿ ਆਪਾਂ ਪ੍ਰਸ਼ਾਦ ਤਿਆਰ ਕਰ ਲਾਂਗੇ। ਅਤੇ ਉਸ ਤੋਂ ਬਾਅਦ ਆਪਾਂ ਮਨਮੀਤ ਦੇ ਪਾਪਾ ਨੂੰ ਆਵਾਜ਼ ਮਾਰਤੀ, ਪ੍ਰਸ਼ਾਦ ਤਿਆਰ ਕਰਕੇ ਮਤਲਬ ਉਹਨਾਂ ਨੂੰ ਉਠਾ ਦਿੱਤਾ ਸੀਗਾ ਮੈਂ। ਮੈਂ ਕਿਹਾ ਉੱਠੋ ਹੁਣ, ਟਾਈਮ ਵਾਹਵਾ ਹੋ ਗਿਆ ਵਾ ਕਿ ਤੁਸੀਂ ਉੱਠੋ, ਮੁੜ ਕੇ ਬੱਚੇ ਵੀ ਉਠਾਉਣੇ, ਤਿਆਰ ਕਰਨੇ ਆ। ਅਤੇ ਬਸ ਫਿਰ ਇਹ ਉੱਠ ਗਏ ਸੀਗੇ, ਮੈਂ ਪ੍ਰਸ਼ਾਦ ਪ੍ਰਸ਼ੂਦ ਬਣਾਉਣ ਡਈ ਸੀਗੀ ਤੇ ਇਹਨਾਂ ਨੂੰ ਆਵਾਜ਼ ਲਾਤੀ ਵੀ ਮਾਰਤੀ ਸੀਗੀ ਨਾਲ ਹੀ ਮੈਂ, ਤੇ ਫਿਰ ਇਹ ਵੀ ਉੱਠ ਕੇ ਬਰੱਸ਼ ਬਰੁਸ਼ ਕਰਕੇ ਤੇ ਫਿਰ ਇਹਨਾਂ ਨੇ ਨਹਾ ਲਿਆ ਸੀਗਾ। ਤੇਲ ਦੇ ਵਿੱਚ ਚਣਿਆਂ ਨੂੰ ਮਤਲਬ ਥੋੜ੍ਹਾ ਜਿਹਾ ਭੁੰਨ ਕੇ ਤੇ ਨਾਲ ਹੀ ਲੂਣ, ਮਿਰਚ ਤੇ ਮਸਾਲਾ ਪਾਤਾ ਸੀਗਾ ਤੇ ਥੋੜ੍ਹਾ ਜੀਰਾ ਪਾਇਆ ਸੀਗਾ ਤੇ ਚਣੇ ਜਿਹੜੇ ਵਧੀਆ ਲੱਗਦੇ ਜੀਰੇ 'ਚ, ਜੀਰੇ ਨਾਲ ਸਵਾਦ ਲੱਗਦੇ ਆ। ਤੇ ਥੋੜ੍ਹਾ ਜੀਰਾ ਪਾ ਲਿਆ ਸੀਗਾ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ, ਬਿਲਕੁਲ ਥੋੜ੍ਹਾ ਜਿਹਾ, ਮਤਲਬ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਫਿਰ ਮੈਂ ਮਤਲਬ ਕਿ ਕੁੱਕਰ ਦਾ ਜਿਹੜਾ ਢੱਕਣ ਬੰਦ ਕਰਤਾ ਸੀਗਾ ਕਿ ਵਿਸ਼ਲ ਦੇ ਨਾਲ ਚਣੇ ਜਿਹੜੇ ਗਲ ਜਾਣਗੇ। ਤੇ ਹੁਣ ਮੈਂ ਚਣਿਆਂ ਨੂੰ ਕਰਤਾ ਕੁੱਕਰ ਦਾ ਢੱਕਣ ਬੰਦ, ਚਣੇ ਆਪੇ ਗਲ ਜਾਣਗੇ। ਤੇ ਘਿਓ ਆਪਾਂ ਲੈ ਲਿਆ ਵਾ ਸੁੱਚਾ। ਤੇ ਇੱਥੇ ਹੁਣ ਆਪਾਂ ਜਿਹੜਾ ਰਵਾ ਵਾ ਉਹ ਛਾਣ ਕੇ ਤੇ ਮਤਲਬ ਕਿ ਘਿਓ ਪਾ ਕੇ ਤੇ ਜਿਹੜਾ ਰਵਾ ਉਹ ਮੈਂ ਪਾ ਦੂੰਗੀ ਕਿ ਮਤਲਬ ਪ੍ਰਸ਼ਾਦ ਤਿਆਰ ਕਰ ਲੂੰਗੀ ਇੱਧਰਲੀ ਸਾਈਡ 'ਤੇ ਮੈਂ, ਕਿ ਮੈਂ ਪ੍ਰਸ਼ਾਦ ਦਾ ਕੰਮ ਜਿਹੜਾ ਕਰ ਲੂੰਗੀ। ਮੈਂ ਲੱਗੀ ਸੀਗੀ ਰਵਾ ਛਾਣਨ। ਰਵਾ ਨਾ ਮੈਂ ਕਿਹਾ ਛਾਣ ਲਾਂ, ਕਿਉਂਕਿ ਕਿਸੇ ਵੇਲੇ ਕੋਈ ਚੀਜ਼ ਹੁੰਦੀ ਆ, ਕਚਰਾ ਕੁਚਰਾ ਵਗੈਰਾ ਜਿਸ ਤਰ੍ਹਾਂ ਕੋਈ ਚੀਜ਼, ਤੇ ਰਵਾ ਛਾਣ ਕੇ ਮੈਂ ਪ੍ਰਸ਼ਾਦ ਬਣਾਇਆ ਸੀਗਾ। ਤੇ ਮਨਮੀਤ ਵੀ ਉੱਠ ਗਈ ਸੀਗੀ। ਇਹਨੂੰ ਮਤਲਬ ਮੈਂ ਨਾ ਪ੍ਰਸ਼ਾਦ ਮੈਂ ਨਾ ਲੇਟ ਹੀ ਮਤਲਬ ਬਣਾਉਣਾ ਸ਼ੁਰੂ ਕੀਤਾ। ਇੱਥੇ ਬਸ 7 ਵੱਜਣ ਹੀ ਵਾਲੇ ਸੀਗੇ। ਬਸ ਮੈਂ ਚਣੇ ਚੁਣੇ ਬਣਾ ਕੇ ਤੇ ਬਾਹਰ ਮੈਂ ਮਤਲਬ ਕਰਦੀ ਰਹੀ ਆਪਣਾ ਝਾੜੂ ਝੂੜੂ ਲਾਉਂਦੀ ਰਹੀ, ਵਿਹੜਾ ਕਰ ਲਿਆ, ਬਸ ਅੰਦਰਾਂ ਦਾ ਰਹਿੰਦਾ, ਅੰਦਰਲਾਂ ਦਾ ਮੈਂ ਕਿਹਾ ਸੀ ਚਲੋ ਮਤਲਬ ਬਾਅਦ ਚੋਂ ਕਰ ਲੂੰਗੀ ਬੱਚੇ ਤੋਰ ਕੇ, ਕਿ ਇਸ ਕਰਕੇ ਮੈਂ ਲੱਗੀ ਸੀਗੀ, ਸਹਿਜੇ ਸਹਿਜੇ ਲੱਗੀ ਕਰਦੀ ਰਹੀ ਆਪਣਾ। ਬੱਚਿਆਂ ਦੀਆਂ ਵਰਦੀਆਂ ਨੂੰ ਪ੍ਰੈਸ ਪ੍ਰੂਸ ਮਾਰਨੀ ਸੀਗੀ, ਉਹ ਮਾਰੀ ਆ ਪ੍ਰੈਸ ਕਰਕੇ। ਤੇ ਉਸ ਤੋਂ ਬਾਅਦ ਮੈਂ ਵਿਹੜਾ ਝਾੜੂ ਝੂੜੂ ਲਾ ਲਿਆ ਸੀ ਤੇ ਇੱਥੇ 7 ਵੱਜਣ ਹੀ ਵਾਲੇ ਸੀਗੇ, ਰਹਿ ਗਏ ਸੀ 15 ਕੁ ਮਿੰਟ। ਤੇ ਬਸ ਮੈਂ ਲੱਗੀ ਸੀ ਪ੍ਰਸ਼ਾਦ ਬਣਾਉਣ। ਪ੍ਰਸ਼ਾਦ ਬਣਾ ਕੇ ਤੇ ਖੀਰ ਆਪਣੀ ਜਿਹੜੀ ਬਣ ਗਈ ਆ। ਤੇ ਉਸ ਤੋਂ ਬਾਅਦ ਮੈਂ ਫੁਲਕੇ ਲਾ ਲੈਣੇ ਆ ਤੇ ਫਿਰ ਆਪਾਂ ਬੱਚੇ ਤਿਆਰ ਕਰਕੇ ਤੇ ਫਿਰ ਜੋਤ ਜਿਹੜੀ ਜਗਾ ਦਾਂਗੇ।
ਉੱਠ ਕੇ ਤੇ ਮੈਂ ਇਹਨੂੰ ਕਿਹਾ ਬਰੱਸ਼ ਕਰ ਲਾ ਤੇ ਨਾਲੇ ਨਾ ਪਾਣੀ ਹੈਗਾ ਸੀ ਤੇ ਮੈਂ ਕਿਹਾ ਤੂੰ ਨਹਾ ਲਾ। ਆਂਦੀ ਟੱਬ 'ਚ ਪਾਇਆ ਮੰਮਾ। ਮੈਂ ਕਿਹਾ ਨਹੀਂ, ਟੱਬ 'ਚ ਨਹੀਂ, ਬਾਲਟੀ 'ਚ ਹੈਗਾ, ਗਰਮ ਆ, ਮਤਲਬ ਨੋਰਮਲ ਜਿਹਾ ਥੋੜ੍ਹਾ ਜਿਹਾ ਹੋ ਜਾਂਦਾ ਫਿਰ। ਤੇ ਕਹਿੰਦੀ ਠੀਕ ਆ। ਤੈਨੂੰ ਮੈਂ ਬਰੱਸ਼ ਬਰੁਸ਼ ਕਰਕੇ ਨਹਾ ਲਾ। ਫਤਿਹ ਅਜੇ ਸੁੱਤਾ ਸੀਗਾ ਤੇ ਫਤਿਹ ਨੂੰ ਅਜੇ ਠਹਿਰ ਕੇ ਉੱਠਿਆ ਸੀਗਾ। ਮਨਮੀਤ ਨਹਾ ਨੂਹ ਆਈ ਸੀਗੀ ਜਦੋਂ ਫਤਿਹ ਉੱਠਿਆ। ਤੇ ਉਸ ਤਰ੍ਹਾਂ ਮੈਂ ਇਹਨੂੰ ਆਵਾਜ਼ ਮਾਰਨ ਗਈ ਸੀਗੀ, ਨਾਲੇ ਮਨਮੀਤ ਨੂੰ ਇੱਥੋਂ ਪਾਣੀ ਦੇ ਕੇ ਪਾਉਣ ਦੇ, ਮਤਲਬ ਮੈਂ ਚਲ ਪਾ ਕੇ ਤੇ ਦੇ ਆਵਾਂ ਕਿ ਡੋਲ੍ਹ ਨਾ ਲਵੇ ਜਾਂ ਆਪਣੇ 'ਤੇ ਨਾ ਪਾ ਲਏ। ਤੇ ਉਸ ਤੋਂ ਬਾਅਦ ਆਪਾਂ ਕੜਾਹ ਪ੍ਰਸ਼ਾਦ ਵੀ ਮਤਲਬ ਤਿਆਰ ਕਰ ਲੈਣਾ, ਪ੍ਰਸ਼ਾਦ ਵੀ ਤੇ ਖੀਰ ਵੀ ਆਪਣੀ ਜਿਹੜੀ ਬਣ ਹੀ ਚੱਲੀ, ਬਸ ਥੋੜ੍ਹਾ ਜਿਹਾ ਟਾਈਮ ਲੱਗਣਾ ਵਾ। ਖੀਰ ਦਾ ਪ੍ਰਸ਼ਾਦ ਵੀ ਜਿਹੜਾ ਆਪਣਾ ਬਣ ਗਿਆ ਵਾ। ਤੇ ਉਸ ਤੋਂ ਬਾਅਦ ਮੈਂ ਜਿਹੜਾ ਪ੍ਰਸ਼ਾਦ ਬਣਾ ਕੇ ਉਸ ਤੋਂ ਬਾਅਦ ਮੈਂ ਬਣਾਈ ਸੀਗੀ ਚਾਹ, ਕਿਉਂਕਿ ਬੱਚੇ ਵੀ ਉੱਠ ਗਏ, ਮੁੜ ਕੇ ਆਪ ਵੀ ਪੀਣੀ ਸੀਗੀ। ਮੈਂ ਮਤਲਬ ਪੂਰੀ ਅੱਧੀ ਕੁ ਤਿਆਰੀ ਕਰਕੇ ਨਾ ਸਿਰਫ ਫੁਲਕੇ ਰਹਿ ਗਏ ਸੀਗੇ ਪਕਾਉਣ ਵਾਲੇ, ਬਾਕੀ ਮੈਂ ਸਾਰਾ ਕੁਛ ਬਣਾ ਬਣੂ ਕੇ ਤੇ ਮਤਲਬ ਫੇਰ ਹੀ ਮੈਂ ਚਾਹ ਜਿਹੜੀ ਫੇਰ ਹੀ ਬਣਾਈ। ਨਾਲੇ ਤਾਂ ਬੱਚੇ ਸੁੱਤੇ ਸੀਗੇ ਤੇ ਨਾਲੇ ਫਿਰ ਮੈਂ ਕਿਹਾ ਮੈਂ ਤੇ ਪੀਣੀ ਨਹੀਂ ਹੈ ਜੀ ਸਵੇਰੇ ਸਵੇਰੇ ਇੰਨੀ, ਮੈਨੂੰ ਹੁੰਦਾ ਮੈਂ ਕੰਮ ਕੁਮ ਕਰਕੇ ਜਦੋਂ ਸਾਰੇ ਉੱਠ ਜਾਂਦੇ ਨਾ ਫਿਰ। ਤੇ ਇੱਥੇ ਖੀਰ ਦੇ ਵਿੱਚ ਵੀ ਖੰਡ ਜਿਹੜੀ ਆਪਾਂ ਪਾਤੀ ਆ।
ਤੇ ਡੱਬੇ 'ਚ ਖੰਡ ਨਹੀਂ ਹੈਗੀ, ਫਿਰ ਥੱਲੇ ਮਤਲਬ ਖੰਡ ਜਿਹੜੀ ਮੈਂ ਡੱਬੇ ਦੇ ਵਿੱਚੋਂ ਪਾਈ ਕਿ ਖੰਡ ਪਾ ਕੇ ਖੀਰ ਵੀ ਜਿਹੜੀ ਬਣ ਚੱਲੀ ਸੀ, ਇੱਥੇ ਥੋੜ੍ਹੀ ਜਿਹੀ ਕਸਰ ਸੀ, ਬਸ ਥੋੜ੍ਹਾ ਨਾ ਦੁੱਧ ਪਾਉਣਾ ਸੀਗਾ ਹੋਰ। ਤੇ ਇੱਥੇ ਮੈਂ ਦੁੱਧ ਡਈ ਸੀਗੀ ਕੱਢਣ ਫਰਿੱਜ 'ਚੋਂ, ਮੈਂ ਕਿਹਾ ਚੱਲ ਦੁੱਧ ਜਿਹੜਾ ਪਾ ਦਿੰਦੇ ਹਾਂ ਹੋਰ, ਕਿਉਂਕਿ ਉਹ ਨਾ ਸੰਘਣੀ ਹੋ ਗਈ ਸੀਗੀ, ਕਿ ਜ਼ਿਆਦਾ ਸੰਘਣੀ ਹੋ ਗਈ ਸੀਗੀ ਰਿੱਝ ਰਿੱਝ ਕੇ। ਤੇ ਇੱਥੇ ਮੈਂ ਦੁੱਧ ਜਿਹੜਾ ਪਾਤਾ ਵਾ ਹੋਰ, ਤੇ ਪ੍ਰਸ਼ਾਦ ਵੀ ਜਿਹੜਾ ਆਪਣਾ ਜਿਹੜਾ ਬਣ ਚੱਲਿਆ ਵਾ। ਚਣੇ ਵੀ ਜਿਹੜੇ ਗਲ ਗਏ ਆ ਪੂਰੀ ਤਰ੍ਹਾਂ, ਚਣੇ ਮਤਲਬ ਗਲ ਗਏ ਆ। ਤੇ ਇੱਥੇ ਮੈਂ ਇਹਨਾਂ ਨੂੰ ਕਹਿਣ ਡਈ, ਤੁਸੀਂ ਠੂਠੀ ਨਹੀਂ ਰਾਤੀ ਲਿਆਂਦੀ ਪ੍ਰਸ਼ਾਦ 'ਚ ਪਾਉਣ ਨੂੰ, ਬਾਕੀ ਸਾਰਾ ਕੁਝ ਲੈ ਆਂਦਾ। ਤੇ ਕਹਿੰਦੇ ਕਿ ਕਾਜੂ ਪਾ ਲਾ, ਬਦਾਮ ਦੀ ਗਿਰੀ ਤੇ ਪਾਈ ਨਹੀਂ, ਸੌਗੀ ਥੋੜ੍ਹੀ ਹੈਗੀ ਉਹ ਪਾਤੀ ਸੀਗੀ। ਤੇ ਕਾਜੂ ਮੈਂ ਪਾਤੇ ਸੀਗੇ ਪ੍ਰਸ਼ਾਦ ਵਿੱਚ। ਗਿਰੀ ਉਸ ਤਰ੍ਹਾਂ ਹੈਗੀ ਤੇ ਪਰ ਗਿਰੀ ਨਾ ਖਰਾਬ ਜਿਹੀ ਲੱਗੀ ਮੈਨੂੰ, ਮਤਲਬ ਸਹੀ ਨਹੀਂ ਲੱਗੀ, ਫਿਰ ਮੈਂ ਗਿਰੀ ਨਹੀਂ ਪਾਈ ਵੀ, ਠੂਠੀ ਦੀ ਠੂਠੀ ਨਹੀਂ ਪਾਈ ਵੀ। ਤੇ ਬਾਕੀ ਆਪਣਾ ਕੜਾਹ ਪ੍ਰਸ਼ਾਦ ਇੱਥੇ ਜਿਹੜਾ ਬਣ ਕੇ, ਪ੍ਰਸ਼ਾਦ ਜਦੋਂ ਬਣ ਗਿਆ ਤੇ ਫਿਰ ਵਿੱਚ ਚਣੇ ਵੀ ਪਾਤੇ ਸੀ। ਤੇ ਉਸ ਤੋਂ ਬਾਅਦ ਮੈਂ ਬਣਾ ਲਈ ਸੀਗੀ ਚਾਹ। ਬੱਚੇ ਦੋਵੇਂ ਮੇਰੇ ਜਿਹੜੇ ਉੱਠ ਗਏ ਸੀਗੇ, ਮਨਮੀਤ ਜਿਵੇਂ ਉੱਠ ਕੇ ਨਹਾ ਲਿਆ ਵਾ ਤੇ ਫਤਿਹ ਵੀ ਉੱਠ ਗਿਆ ਸੀਗਾ ਮੇਰਾ। ਤੇ ਮੈਂ ਬੱਚੇ ਵੀ ਤਿਆਰ ਕਰਨੇ ਸੀਗੇ ਤੇ ਚਾਹ ਚੂਹ ਰੱਖ ਕੇ ਪਿਆ ਕੇ ਬੱਚਿਆਂ ਨੂੰ ਤੇ ਫੁਲਕੇ ਮੈਂ ਬਾਅਦ ਚ ਲਾਏ ਸੀਗੇ। ਆਪਾਂ ਕਰਦੇ ਪਏ ਸੀਗੇ ਜੋਤ ਜਗਾਉਣ ਦੀ ਤਿਆਰੀ। ਮਨਮੀਤ ਦੇ ਪਾਪਾ ਡੇ ਸੀਗੇ, ਜੋਤ ਬਣਾ ਲਈ ਉਹਨਾਂ ਨੇ ਆਟੇ ਦੀ ਤੇ ਉਹ ਬਸ ਘਿਓ ਪਾਉਣ ਡਏ ਸੀ ਵਿੱਚ। ਤੇ ਫਤਿਹ ਹੁਣੀ ਦੋਵੇਂ ਬੱਚੇ ਤਿਆਰ ਵਾ, ਇਹਨਾਂ ਨੇ ਵੀ ਨਹਾ ਲਿਆ ਵਾ, ਮਨਮੀਤ ਦੇ ਪਾਪਾ ਨੇ। ਮੈਂ ਤੇ ਸਵੇਰ ਦੀ ਨਹਾਤੀ ਸੀਗੀ, ਅੱਜ ਟਾਈਮ ਨਾਲ ਨਹਾ ਲਿਆ ਸੀਗਾ। ਤੇ ਆਪਾਂ ਇੱਥੇ ਪ੍ਰਸ਼ਾਦ ਪਾਉਂਦੇ ਪਏ ਸੀਗੇ ਖੀਰ ਦਾ ਤੇ ਕੜਾਹ ਦਾ ਪ੍ਰਸ਼ਾਦ, ਮਤਲਬ ਕੜਾਹ ਦੀ ਦੇਗ ਬਣਾਈ ਸੀ ਨਾ, ਕੜਾਹ ਪ੍ਰਸ਼ਾਦ ਦਾ ਬਣਾਇਆ ਸੀਗਾ ਤੇ ਆਪਾਂ ਉਹ ਪਾਉਂਦੇ ਪਏ ਸੀ। ਤੇ ਆਪਾਂ ਹੁਣ ਲਾਉਣੇ ਆ, ਜਗਾਉਂਦੇ ਜੋਤ, ਜੋਤ ਜਗਾ ਕੇ ਤੇ ਫਿਰ ਆਪਾਂ ਬੱਚਿਆਂ ਨੂੰ, ਬੱਚੇ ਆਪਣੇ ਤਿਆਰ ਵਾ ਤੇ ਬੱਚੇ ਜਾਣਗੇ ਸਕੂਲ। ਤੇ ਆਪਾਂ ਮਤਲਬ ਸਾਰਾ ਕੁਛ ਤਿਆਰ ਜਿਹੜਾ ਪਾ ਲਿਆ ਵਾ ਤੇ ਜੋਤ ਜਗਾਵਾਂਗੇ ਆਪਾਂ ਉੱਥੇ ਪਿੱਛੇ ਬਾਬਾ ਜੀ ਵਾਲੇ ਰੂਮ 'ਚ ਜਾ ਕੇ। ਤੇ ਅਜੇ ਤੇ ਕਈ ਕੰਜਕਾਂ ਬਿਠਾਉਂਦੇ ਆ, ਪਰ ਮੇਰੇ ਤੋਂ ਮਤਲਬ ਮੈਂ ਉਹ ਕੁਛ ਨਹੀਂ ਕੀਤਾ ਵੀ, ਸਿਰਫ ਆਪਾਂ ਖਾਲੀ ਜੋਤ ਹੀ ਜਗਾਈ ਆ। ਦੇਵੀ ਮਾਤਾ ਠੰਡ ਪਾਵੇ, ਮਹਾਮਾਈ ਕੁਲ ਦਾ ਭਲਾ ਕਰੇ। ਤੇ
ਇੱਧਰ ਬੱਚੇ ਵੀ ਤਿਆਰ।
ਹੋ ਗਿਆ ਗਈ ਹੁਣ।
ਫੋਟੋਆਂ ਖਿੱਚ।
ਨਹੀਂ ਨਹੀਂ ਕਰਨਾ ਨਹੀਂ।
ਨਾ ਲੱਕ ਤੇ ਰਹਿਣ ਦੇ।
ਜੈ ਮਾਤਾ ਦੀ।
ਲੋ ਜੀ, ਇੱਥੇ ਆਪਾਂ ਹੁਣ ਪਹੁੰਚ ਗਏ ਬਾਬਾ ਜੀ ਵਾਲੇ ਰੂਮ 'ਚ ਅਤੇ ਇੱਥੇ ਜੋਤ ਜਗਾ ਦਾਂਗੇ ਅਤੇ ਨਾਲ ਹੀ ਆਪਾਂ ਅਗਰਬੱਤੀ ਜਿਹੜੀ ਮਤਲਬ ਲਾ ਦਾਂਗੇ। ਅਤੇ ਇਹਨਾਂ ਨੂੰ ਬੜਾ ਹੁੰਦਾ ਵਾ, ਮਨਮੀਤ ਦੇ ਪਾਪਾ ਨੂੰ, ਮੈਨੂੰ ਸਗੋਂ ਅਜੇ ਘੱਟ ਵਾ ਅਤੇ ਇਹਨਾਂ ਨੂੰ ਬੜਾ ਹੁੰਦਾ ਵਾ।
ਆਹ ਵੇਖੋ, ਜੋਤ ਆਪਣੀ ਜਾਗਦੀ ਆ।
ਅਤੇ ਆਪਾਂ ਜੋਤ ਜਿਹੜੀ ਜਗਾਤੀ ਹੈ, ਜੈ ਮਾਤਾ ਦੀ, ਦੇਵੀ ਮਾਤਾ ਠੰਡ ਪਾਈ।
ਦੇਵੀ ਮਾਤਾ ਠੰਡ ਪਾਈ। ਅੱਜ ਜੋਤਾਂ ਨਾ
ਅਤੇ ਅਗਰਬੱਤੀ ਲਾ ਲਾਂਗੇ। ਅਤੇ ਮਨਮੀਤ ਦੇ ਪਾਪਾ ਮੌਲੀ ਲੈ ਕੇ ਆਏ ਸੀਗੇ ਅਤੇ ਮੌਲੀ ਬੰਨੀ ਦੋਨਾਂ ਬੱਚਿਆਂ ਨੇ।
ਦੇਵੀ ਮਾਤਾ ਠੰਡ ਪਾਈ।
ਫਤਿਹ ਨੇ ਵੇਖ ਲਈ, ਫਤਿਹ ਕਹਿੰਦਾ ਪਾਪਾ ਮੇਰੇ ਮੌਲੀ ਬੰਨੋ ਆ ਇਹ।
ਐ ਨਹੀਂ।
ਫਤਿਹ ਨੇ ਬੰਨੀ, ਮਨਮੀਤ ਨੇ ਬੰਨੀ ਅਤੇ ਬੱਚਿਆਂ ਨੇ ਮੱਥਾ ਟੇਕਿਆ। ਅਤੇ ਉਸ ਤੋਂ ਬਾਅਦ ਬੱਚਿਆਂ ਮਤਲਬ ਕਿ ਆਪਾਂ ਲਾਤੀ ਸੀਗੀ 8 ਵਜੇ ਤੋਂ ਪਹਿਲਾਂ 5-10 ਮਿੰਟ, ਅਤੇ 8:15
ਟਾਈਮ ਵਿੱਚ
ਬੰਦ ਕਰ।
ਬੱਚਿਆਂ ਦੀ ਬੱਸ ਜਿਹੜੀ ਆ ਗਈ ਸੀਗੀ। ਅਤੇ ਮੈਂ ਤਾਂ ਕਿਹਾ ਸਕੂਲ ਲੈ ਜਾਣਗੇ ਬੱਚੇ ਪ੍ਰਸ਼ਾਦ, ਪਰ ਮਨਮੀਤ ਨੇ ਕੜਾਹ ਪ੍ਰਸ਼ਾਦ ਖੜ੍ਹਿਆ ਵਾ
ਇੰਨੀ ਵੀ
ਨਾਰਮਲ ਜੀ।
ਕਿ ਚਣਿਆਂ ਵਾਲਾ ਪ੍ਰਸ਼ਾਦ ਕਰਕੇ, ਅਤੇ ਫਤਿਹ ਨੇ ਕੁਛ ਨਹੀਂ ਖੜਿਆ ਵੀ ਫਤਿਹ ਕਹਿੰਦਾ ਮੈਂ ਨਹੀਂ ਖੜਨਾ, ਸਿਰਫ ਇੱਕ ਖਾਲੀ ਇੱਕ ਪਰੌਂਠੀ ਖੜੀ ਆ।
ਖਾ। ਤੈਨੂੰ ਕਿਵੇਂ ਪਤਾ ਦੋ ਦਿਨ ਦਾ?
ਅਤੇ ਬੱਚੇ ਤੋਰ ਕੇ ਅਤੇ ਆਪਾਂ ਮੁੜ ਕੇ ਮਾੜਾ ਮੋਟਾ ਜਿਹਾ ਕੰਮ।
ਗੁਰਫਤਿਹ,
ਮੈਂ
ਪ੍ਰਸ਼ਾਦ।
ਮਾਰੀ ਜੀ ਖਾਣੀ ਜੀ।
ਚਲੋ।
ਮੱਥਾ ਟੇਕ ਲਿਆ?
ਹਾਂਜੀ।
ਹੂੰ।
ਬਟਨ ਮਾਰ।
ਚੱਲ ਜੀ।
ਚਲੋ, ਦੇਵੀ ਮਾਤਾ ਠੰਡ ਪਾਈ। ਫਤਿਹ ਨੂੰ ਲਗਾ। ਜੈ ਮਾਤਾ ਦੀ।
ਵਾਹਿਗੁਰੂ ਦੇਵੀ ਮਾਤਾ।
ਚਲੋ।
ਇੱਥੇ ਨਾ ਹੈਗਾ ਸ਼ਾਮ ਦਾ ਟਾਈਮ, 7 ਕੁ ਵਜੇ ਦਾ, 6:30 ਦਾ ਟਾਈਮ ਆ। ਅਤੇ ਮੈਂ ਲੱਗੀ ਹਾਂ ਇੱਥੇ ਨਾ ਕੱਪੜਿਆਂ ਨੂੰ ਤੈਅ ਲਾਉਣ। ਕੱਪੜਿਆਂ ਦੀ ਨਾ ਕੁਰਸੀ ਭਰੀ ਪਈ ਸੀਗੀ ਅਤੇ ਮੈਂ ਕਿਹਾ ਚੱਲ ਮੈਂ ਤੈਅ ਲਾ ਲਾਂ ਅੱਜ ਨਾ, ਮਤਲਬ ਸਵੇਰੇ ਜੇ ਆਪਾਂ ਉੱਠ ਕੇ ਸਾਰਾ ਕੰਮ ਜਿਹੜਾ ਕਰ ਲਿਆ ਸੀ ਕਿ ਪੋਚਾ ਨਹੀਂ ਮੈਂ ਲਾਇਆ, ਝਾੜੂ ਝੂੜੂ ਲਾ ਲਿਆ ਸੀਗਾ ਅਤੇ ਜਾਂ ਕੱਪੜੇ ਚੁੱਕਣ ਵਾਲੇ ਅਤੇ ਮੈਂ ਹੁਣ ਚੁੱਕਣ ਡਈ ਹਾਂ। ਮਤਲਬ ਕਿ ਅੱਜ ਫੇਰ ਨਾ ਮੈਨੂੰ ਦੁਪਹਿਰੇ ਜੇ ਨਾ, ਕੱਲ੍ਹ ਸਹੀ ਰਹੀ ਹਾਂ, ਅੱਜ ਫੇਰ ਇੰਨਾ ਬੁਖਾਰ ਚੜ੍ਹਿਆ ਨਾ, ਉੱਠਿਆ ਨਹੀਂ ਗਿਆ, ਉਹ ਲੱਤਾਂ ਬੜੀਆਂ ਦਰਦ ਕਰਨ ਡਈਆਂ ਸੀਗੀਆਂ, ਮਤਲਬ ਕਿ ਮੈਨੂੰ ਮਤਲਬ ਬੜਾ ਮੰਦਾ ਹਾਲ ਸੀਗਾ। ਅਤੇ ਬਸ ਇੱਥੇ ਮੈਂ ਕੱਪੜੇ ਕੁਪੜੇ ਤੈਅ ਲਾਉਣ ਡਈ ਸੀ ਕਿ ਰੋਟੀ ਅਸੀਂ ਖਾ ਲਈ ਸੀਗੀ, 7, 7:15 ਦਾ ਟਾਈਮ ਸੀ ਇੱਥੇ, ਅਤੇ ਰੋਟੀ ਰੂਟੀ ਆਪਾਂ ਖਾ ਲਈ ਸੀਗੀ। ਅਤੇ ਚਲੋ ਜੀ ਠੀਕ ਵਾ ਫਿਰ। ਅਤੇ ਫਤਿਹ ਨੂੰ ਵੀ ਸਵੇਰੇ ਛੁੱਟੀ ਆ, ਮਤਲਬ ਅੱਜ ਬੁੱਧਵਾਰ ਦੀ ਉਹਨਾਂ ਨੂੰ ਛੁੱਟੀ ਆਈ ਆ।
ਤੇ ਆਪਾਂ ਵੀ ਕਰਦੇ ਹਾਂ ਵੀਡੀਓ ਤੇ ਐਂਡ। ਸਵੇਰੇ ਬੱਚੇ ਵੀ ਘਰੇ ਆ ਤੇ ਗੁਰਫਤਿਹ ਵੀ ਉਸ ਤਰ੍ਹਾਂ ਠੀਕ ਨਹੀਂ ਆ। ਇੱਥੇ ਨਾ ਕੱਪੜੇ ਤੈਅ ਲਾਉਂਦੇ ਲਾਉਂਦੇ ਨੇ ਵਿੱਚ ਲਾਗੋਂ ਫੋਨ ਆ ਗਿਆ ਤੇ ਮੈਂ ਉਹਨਾਂ ਨਾਲ ਗੱਲ ਕਰਨ ਲੱਗ ਪਈ। ਤੇ ਉਹਨਾਂ ਨੇ ਕਿਹਾ ਸੀ ਕਿ ਮੈਂ ਉਹਨਾਂ ਨੂੰ ਕਹਿਣਾ ਕਿ ਸਵੇਰੇ ਚੱਲ ਜਾਂਗੇ ਆਪਾਂ ਦਵਾਈ ਲੈਣ, ਕਿ ਮੇਰਾ ਮਤਲਬ ਜੇ ਫਤਿਹ ਠੀਕ ਰਿਹਾ ਫਿਰ ਨਹੀਂ। ਤੇ ਪਰ ਮੈਨੂੰ ਲੱਗਦਾ ਸੀਗਾ ਕਿ ਫਤਿਹ ਨੂੰ ਮਤਲਬ ਜ਼ੁਕਾਮ ਬੁਖਾਰ ਬੜਾ ਸੀਗਾ, ਇਹਦੇ ਨਾਲ ਹਟਣ ਨਹੀਂ ਡਿਆ ਜ਼ੁਕਾਮ ਤੇ ਨਾਲ ਇਹਨੂੰ ਬੁਖਾਰ ਹੋ ਜਾਂਦਾ ਸੀਗਾ। ਤੇ ਮੈਨੂੰ ਉਹ ਕਹਿਣ ਡੇ ਕਿ ਭਾਬੀ ਜੇ ਜਾਣਾ ਹੋਊ ਤਾਂ ਮੈਨੂੰ ਦੱਸ ਦੀ। ਤੇ ਮੈਂ ਉਹਨਾਂ ਨੂੰ ਕਹਿਣ ਡਈ ਕਿ ਹਾਂ ਚੱਲ ਜਾਂਗੇ, ਨਾਲੇ ਮੈਂ ਆਪਣੀ ਮੈਡੀਸਨ ਲੈ ਕੇ ਆਊਂਗੀ ਕਿ ਟੈਸਟ ਟੁਸਟ ਕਰਵਾਊਂਗੀ। ਤੇ ਕਹਿੰਦੀ ਠੀਕ ਵਾ, ਦੱਸਦੀ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।